ਫਿਰੋਜ਼ਪੁਰ 'ਚ ਸਤਲੁਜ ਦਰਿਆ ਦਾ ਪਾਣੀ ਦਾ ਪੱਧਰ ਵਧਣ ਦੇ ਕਾਰਨ ਜਿੱਥੇ ਸਤਲੁਜ ਦਾ ਪਾਣੀ ਪੂਰੇ ਜ਼ੋਰਾਂ ਤੇ ਚੱਲਦਾ ਨਜ਼ਰ ਆ ਰਿਹਾ ਹੈ, ਤੇ ਇਸੇ ਦੇ ਹੀ ਚੱਲਦਿਆਂ ਫਿਰੋਜ਼ਪੁਰ ਦੇ ਪਿੰਡ ਗਜਨੀਵਾਲਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇੱਕ ਬੇੜੇ ਤੇ ਕਿਸਾਨਾਂ ਨੇ ਟਰੈਕਟਰ ਲੱਦੇ ਹੋਏ ਨੇ, ਜਿਸ ਨੂੰ ਦਰਿਆ ਪਾਰ ਕਰ ਬਾਹਰ ਲਿਆਂਦਾ ਜਾ ਰਿਹਾ ਹੈ। ਪਰ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਤੇਜ਼ ਸੀ ਕਿ ਬੇੜਾ ਸੰਭਲ ਨਹੀਂ ਰਿਹਾ ਸੀ ਅਤੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਪਾਕਿਸਤਾਨ ਵਾਲੇ ਪਾਸੇ ਰੁੜਦਾ ਹੋਇਆ ਨਜ਼ਰ ਆ ਰਿਹਾ। ਦੱਸਿਆ ਜਾ ਰਿਹਾ ਹੈ ਕਿ ਬੜੀ ਹੀ ਮੁਸ਼ਕਿਲ ਦੇ ਨਾਲ, ਕੜੀ ਮੁਸ਼ੱਕਤ ਤੋਂ ਬਾਅਦ ਬੇੜੇ ਵਿੱਚ ਸਵਾਰ ਨੌਜਵਾਨਾਂ ਨੇ ਬੜੀ ਮੁਸ਼ਕਿਲ ਨਾਲ ਬੇੜੇ ਨੂੰ ਕਿਨਾਰੇ ਤੇ ਲਿਆਂਦਾ, ਪਰ ਜੇਕਰ ਨੌਜਵਾਨ ਹਿੰਮਤ ਨਾ ਕਰਦੇ ਤਾਂ ਸ਼ਾਇਦ ਬੇੜਾ ਪਾਕਿਸਤਾਨ ਵੱਲ ਰੁੜ ਸਕਦਾ ਸੀ। ਫਿਲਹਾਲ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਕਿ ਲੋਕਾਂ ਦੇ ਵੱਲੋਂ ਅਲੱਗ-ਅਲੱਗ ਪ੍ਰਤੀਕਿਰਿਆਵਾਂ ਦਿੱਤੀਆਂ ਜਾ ਰਹੀਆਂ ਨੇ।
ਵਾਹਿਗੁਰੂ ਮਿਹਰ ਕਰੇ, ਸਰਕਾਰਾਂ ਇਮਾਨਦਾਰ ਮਿਲਣ ਤੇ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੱਲ ਹੋਣ। ਆਹ ਸਾਹਮਣੇ ਤੁਸੀਂ ਵੇਖ ਰਹੇ ਜੇ, ਬੇੜੇ ਦੇ ਉੱਤੇ ਟਰੈਕਟਰ ਲੱਦੇ ਆ ਤੇ ਚੱਪੂਆਂ ਵਾਲੇ 5-6 ਜਣੇ ਨੌਜਵਾਨ ਆ, ਪਰ ਬੇੜਾ ਜਿਹੜੀ ਦਿਸ਼ਾ ਦੇ ਵਿੱਚ ਲਾਉਣਾ ਚਾਹੁੰਦੇ ਆ, ਉਹ ਦਿਸ਼ਾ ਨੂੰ ਨਹੀਂ ਆ ਰਿਹਾ। ਬੇੜਾ ਸਿੱਧਾ ਹੀ ਧੱਕਿਆ ਜਾ ਰਿਹਾ ਵਾ, ਮਤਲਬ ਪਾਕਿਸਤਾਨ ਵਾਲੀ ਸਾਈਡ ਨੂੰ ਹੀ, ਕਿਉਂਕਿ ਬਿਲਕੁਲ ਸਰਹੱਦ ਇੱਥੋਂ ਨਾਲ ਆ, ਗਜਨੀ ਵਾਲਾ ਫਿਰੋਜ਼ਪੁਰ, ਫਾਜ਼ਿਲਕੇ ਦੀ ਹੱਦ ਦੇ ਉੱਤੇ ਆ। ਸੋ ਇਹੋ ਜਿਹੇ ਹਾਲਾਤ ਜਿਹੜੇ ਆ, ਇਹ ਸਾਰੇ ਪੰਜਾਬ ਦੇ ਬਣ ਗਏ ਆ, ਭਾਵੇਂ ਹੁਸ਼ਿਆਰਪੁਰ ਜ਼ਿਲ੍ਹਾ ਹੋਵੇ, ਕਪੂਰਥਲਾ ਹੋਵੇ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ। ਉਹ ਫੇਰ ਰੁੜਦਾ ਵਾ, ਰੁੜਦਾ ਵਾ, ਰੁੜਦਾ ਵਾ, ਰੁੜਦਾ ਵਾ। ਹਾਂ, ਕਿੰਨੇ ਕਿੰਨੇ ਚੱਪੂ ਆ, ਚੱਪੂ ਵਾਲਿਆਂ ਦਾ ਨਹੀਂ ਰੋਕ ਆ ਰਿਹਾ। ਮਤਲਬ ਇੰਨੇ ਚੱਪੂ ਦੇ ਆ, ਮਤਲਬ ਮਾੜੇ ਲਲਕਾਰੇ ਵੱਜਦੇ ਤੁਸੀਂ ਵੇਖ ਰਹੇ ਜੀ। ਆ ਰੋੜਿਆ ਪੈ ਗਿਆ, ਰੋੜੇ ਪੈ ਗਿਆ,
ਆ ਜਾਊਗਾ, ਇੱਥੇ ਘੁੰਮ ਕੇ ਆਊਗਾ।
ਰੋੜੇ ਪੈ ਗਿਆ, ਫੇਰ ਰੋੜੇ ਪੈ ਗਿਆ। ਰੋੜੇ ਪੈ ਗਿਆ। ਹੁਣ ਤਾਂ ਸਿੱਧੇ ਪਾਣੀ ਨੂੰ ਤੁਰ ਪਿਆ, ਸਿੱਧੇ ਪਾਣੀ ਨੂੰ ਤੁਰ ਪਿਆ ਭਾਈ। ਉਤਰਾ ਹੈ ਤਾਂ ਸਾਰੇ ਮਾਹਿਰ ਨੇ। ਹੁਣ ਇੱਥੇ ਇੱਧਰ ਨੂੰ ਖਿੱਚ ਕੇ ਲਾਉਣਗੇ। ਹਾਂ, ਲਾਉਣ ਲੱਗੇ ਆ ਕੰਢੇ ਜਵਾਨ।
ਬਾਂਸ ਕਿੰਨੇ ਜ਼ੋਰ ਪਾਈ ਖੜੇ ਨੇ, ਪਾਣੀ ਬੜਾ ਤੇ ਤੇਜ਼, ਹੁਣ ਘੁੰਮਣਾ ਹੀ ਪੈਣਾ।
ਹਾਂ, ਲੱਗੇ ਆ ਫੇਰ ਘੁਮਾਉਣ ਪਈ। ਸ਼ਾਇਦ ਐਸ ਕੰਢੇ ਜਿੱਥੇ ਖੜੋਤੇ ਇੱਥੇ ਆਣ ਲੱਗੇ।